ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਭਾਰੀ ਮਨੀਸ਼ ਸਿਸੋਦੀਆ ਦੇ ਆਦੇਸ਼ ਅਨੁਸਾਰ ਸੂਬੇ ਭਰ ਵਿੱਚ ਮਹਿਲਾ ਸਸ਼ਕਤੀਕਰਨ ਦਿਵਸ ਮਨਾਇਆ ਗਿਆ। ਗੁਰਾਇਆ ਵਿੱਚ ਵੀ ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਪ੍ਰੀਤੀ ਸ਼ਰਮਾ ਦੀ ਅਗਵਾਈ ਵਿੱਚ ਮਹਿਲਾ ਸਸ਼ਕਤੀਕਰਨ ਦਿਵਸ ਮਨਾਇਆ ਗਿਆ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਕ੍ਰਿਸ਼ਨਾ ਗਰੇਵਾਲ, ਦੁਆਬਾ ਜ਼ੋਨ ਇੰਚਾਰਜ ਮਨਮੋਹਨ ਸੂਰੀ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ। ਸਮਾਗਮ ਵਿੱਚ ਪਹੁੰਚਣ ਤੇ ਵਾਰਡ ਇੰਚਾਰਜ, ਬਲਾਕ ਪ੍ਰਧਾਨ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ ਗਿਆ ਅਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਕ੍ਰਿਸ਼ਨਾ ਗਰੇਵਾਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਹੀ ਮਹਿਲਾਵਾਂ ਨੂੰ ਅੱਗੇ ਲਿਆਂਦਾ ਹੈ। ਉਹਨਾਂ ਕਿਹਾ ਕਿ ਮਹਿਲਾਵਾਂ ਹੁਣ ਕਿਸੇ ਗੱਲ ਤੋਂ ਪਿੱਛੇ ਨਹੀਂ ਹਨ। ਮਹਿਲਾਵਾਂ ਜੇਕਰ ਘਰ ਚਲਾ ਸਕਦੀਆਂ ਹਨ ਤਾਂ ਉਹ ਦੇਸ਼ ਵੀ ਚਲਾ ਸਕਦੀਆਂ ਹਨ। ਉਹਨਾਂ ਕਿਹਾ ਕਿ ਮਹਿਲਾਵਾਂ ਤੇ ਅਤਿਆਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਪਾਰਟੀ ਦੇ ਅਹੁਦੇਦਾਰਾਂ ਨੂੰ ਵੀ ਅਪੀਲ ਤੇ ਦਿਸ਼ਾ ਨਿਰਦੇਸ਼ ਕਰਦੇ ਹੋਏ ਕਿਹਾ ਕਿ ਜੇਕਰ ਕਿਸੇ ਮਹਿਲਾ ਤੇ ਕੋਈ ਅਤਿਆਚਾਰ ਹੁੰਦਾ ਹੈ ਤਾਂ ਉਸ ਦੀ ਮਦਦ ਕੀਤੀ ਜਾਵੇ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਪ੍ਰੀਤੀ ਸ਼ਰਮਾ ਨੇ ਪੁੱਜਣ ਤੇ ਕ੍ਰਿਸ਼ਨਾ ਗਰੇਵਾਲ, ਮਨਮੋਹਨ ਸੂਰੀ ਨੂੰ ਸਨਮਾਨਿਤ ਕੀਤਾ ਅਤੇ ਇਸ ਮੀਟਿੰਗ ਨੂੰ ਸਫਲ ਬਣਾਉਣ ਲਈ ਸਾਰਿਆਂ ਦਾ ਧੰਨਵਾਦ ਕੀਤਾ। ਇਸ ਮੌਕੇ ਬਲਜਿੰਦਰ ਕੌਰ ਕੋਆਰਡੀਨੇਟਰ, ਅੰਜੂ ਅਟਵਾਲ ਕੌਂਸਲਰ, ਨੇਹਾ ਦੁੱਗਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਹਾਜ਼ਰ ਸਨ।
ਹਾਂਜੀ ਜੀ, ਨਮਸਕਾਰ ਜੀ, ਮੈਂ ਕ੍ਰਿਸ਼ਨਾ ਗਰੇਵਾਲ, ਦੁਆਬਾ ਜ਼ੋਨ ਇੰਚਾਰਜ। ਅੱਜ ਅਸੀਂ ਨਾਰੀ ਸਸ਼ਕਤੀਕਰਨ ਡੇ ਮਨਾ ਰਹੇ ਹਾਂ ਜੀ। ਸਾਨੂੰ ਆਮ ਆਦਮੀ ਪਾਰਟੀ ਵੱਲੋਂ ਸਾਡੇ ਮਨੀਸ਼ ਸਿਸੋਦੀਆ ਜੀ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਸਾਡਾ ਇੱਕ ਸਾਨੂੰ ਡਿਊਟੀ ਕਹਿ ਲਓ ਜਾਂ ਨਾਰੀ ਸ਼ਕਤੀ ਲਈ ਸਾਨੂੰ ਇੱਕ ਉਹਨਾਂ ਨੇ ਟਾਸਕ ਦਿੱਤਾ ਹੈ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਅਸੀਂ ਨਾਰੀ ਸਸ਼ਕਤੀਕਰਨ ਨੂੰ ਲੈ ਕੇ ਮੀਟਿੰਗ ਕਰ ਰਹੇ ਹਾਂ, ਲੇਡੀਜ਼ ਨੂੰ ਉਹਨਾਂ ਦੇ ਹੱਕਾਂ ਬਾਰੇ ਜਾਗਰੂਕ ਕਰਾ ਰਹੇ ਹਾਂ ਜੀ। ਇਹ ਮੇਰੇ ਖਿਆਲ ਨਾਲ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਜੀ।
ਅੱਜ ਤੁਸੀਂ ਗੁਰਾਇਆ ਤੇ ਪਹੁੰਚੇ ਹੋ, ਕਿਹੋ ਜਿਹੀ ਰਹੀ ਮੀਟਿੰਗ ਤੁਹਾਡੀ?
ਸਾਡੀ ਮੀਟਿੰਗ ਬਹੁਤ ਵਧੀਆ ਰਹੀ ਜੀ। ਮੇਰੇ ਸਾਰੇ ਬਲਾਕ ਪ੍ਰਧਾਨ ਤੇ ਉਹਨਾਂ ਦੇ ਨਾਲ ਅਸੀਂ ਗੁਰਾਇਆਂ ਦੇ ਵਿੱਚ ਜਿਹੜੀਆਂ ਸਾਡੀ ਐਕਟਿਵ ਲੇਡੀ ਸੀਗੀਆਂ, ਉਹਨਾਂ ਨੂੰ ਇਨਵਾਈਟ ਕੀਤਾ ਸੀ। ਸਾਡੇ ਚੀਫ ਗੈਸਟ ਆਏ ਸੀਗੇ ਮੈਮ ਮਨਮੋਹਨ ਸੂਰੀ ਜੀ। ਉਹਨਾਂ ਨੇ ਆਪਣੀ ਲਾਈਫ ਬਾਰੇ ਦੱਸਿਆ ਕਿੱਦਾਂ ਉਹ ਡਾਊਨ ਟੂ ਅਰਥ ਹੋਏ ਆ ਤੇ ਅਸੀਂ ਉਹਨਾਂ ਦੀ ਐਗਜ਼ਾਮਪਲ ਲੈ ਕੇ ਅਸੀਂ ਫਿਰ ਆਪਣੀ ਲੇਡੀਜ਼ ਨੂੰ ਉਹਨਾਂ ਤੋਂ ਮੋਟੀਵੇਟ ਹੋਏ ਆ ਜੀ।
ਕਿੱਦਾਂ ਦੇਖਦੇ ਮੈਮ, ਜਿੱਦਾਂ ਹੁਣ ਤੁਹਾਡੀ ਪਾਰਟੀ ਵੱਲੋਂ ਲੇਡੀਜ਼ ਨੂੰ ਫਰੰਟ ਤੇ ਲੈ ਕੇ ਆਇਆ ਜਾ ਰਿਹਾ ਤੇ ਉਸ ਨੂੰ ਲੈ ਕੇ ਕਿਹੋ ਜਿਹੇ ਅੱਜ ਮੀਟਿੰਗ ਵੀ ਕੀਤੀ ਹੈ, ਲੇਡੀਜ਼ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਪਹੁੰਚੀਆਂ ਹੋਈਆਂ, ਕਿੱਦਾਂ ਦੇਖਦੇ, ਕਿੰਨਾ ਕੁ ਉਤਸ਼ਾਹ ਲੇਡੀਜ਼ ਵਿੱਚ ਹੈਗਾ ਜੀ?
ਜੀ ਜੀ। ਜੀ, ਲੇਡੀਜ਼ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਸ ਤਰ੍ਹਾਂ ਕਿ ਆਪਾਂ ਵੀ ਜਾਣਦੇ ਹਾਂ ਕਿ ਅੱਜ ਤੋਂ ਪਹਿਲਾਂ ਕਿਸੇ ਪਾਰਟੀ ਨੇ ਵੀ ਲੇਡੀਜ਼ ਨੂੰ ਇੰਨਾ ਅੱਗੇ ਆਉਣ ਦਾ ਮੌਕਾ ਹੀ ਨਹੀਂ ਦਿੱਤਾ। ਜੇ ਕੋਈ ਲੇਡੀਜ਼ ਆਈ ਆ ਜਾਂ ਇੱਕ ਦੋ ਗਿਣਤੀ ਦੀਆਂ, ਉਹ ਸੀਗਾ ਖਾਨਦਾਨੀ, ਮਤਲਬ ਪੈਰ ਟੂ ਪੈਰ, ਜਿੱਦਾਂ ਪਰਿਵਾਰ ਟੂ ਪਰਿਵਾਰ ਜਿਹੜੀ ਲੇਡੀਜ਼ ਆਈ ਹੈ ਕੋਈ। ਤੇ ਲੇਡੀਜ਼ 'ਚ ਬਹੁਤ ਉਤਸ਼ਾਹ ਹੈ, ਘਰੋਂ ਬਾਹਰ ਆਈਆਂ, ਅਹੁਦੇ ਮਿਲ ਰਹੇ ਆ, ਖੁਸ਼ ਹੈ ਕੰਮ ਕਰਕੇ, ਐਕਟਿਵ ਹੈ ਲੇਡੀਜ਼। ਉਹਨਾਂ ਨੂੰ ਇਹ ਹੈ ਕਿ ਅਸੀਂ ਹੋਰ ਅੱਗੇ ਹੋਰ ਵਧਣਾ ਹੈ, ਹੋਰ ਕੰਮ ਕਰਨਾ ਹੈ ਜੀ। ਬਹੁਤ ਅੱਛਾ ਸਾਡੀ ਮੀਟਿੰਗ ਅੱਜ ਬਹੁਤ ਸਕਸੈਸਫੁਲ ਰਹੀ ਹੈ। ਮੈਂ ਮਨੀਸ਼ ਸਿਸੋਦੀਆ ਜੀ ਦਾ, ਆਮ ਆਦਮੀ ਪਾਰਟੀ ਪੂਰੀ ਟੀਮ ਦਾ, ਆਪਣੇ ਸੀਐਮ ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਲੇਡੀਜ਼ ਬਾਰੇ ਇੰਨਾ ਕੁਝ ਸੋਚਿਆ।
ਕੋਈ ਮੈਸੇਜ ਮੈਮ?
ਮੈਂ ਮੈਸੇਜ ਲੇਡੀਜ਼ ਨੂੰ ਅੱਜ ਦੇ ਦਿਨ 'ਚ ਇਹੀ ਦਊਂਗੀ ਕਿ ਆਪਾਂ ਲੇਡੀਜ਼ ਕਿਸੇ ਨਾਲੋਂ ਵੀ ਘੱਟ ਨਹੀਂ ਹੈਗੀਆਂ। ਅਸੀਂ ਜੇ ਪਰਿਵਾਰ ਚਲਾ ਸਕਦੀਆਂ ਤੇ ਅਸੀਂ ਹੋਰ ਕੀ ਨਹੀਂ ਕਰ ਸਕਦੀਆਂ? ਤੇ ਮੈਂ ਸਗੋਂ ਆਪਣੀ ਲੇਡੀਜ਼ ਨੂੰ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਇੱਕ ਦਿਨ ਲਈ ਬਿਮਾਰ ਹੋ ਕੇ ਦੇਖੋ, ਘਰ 'ਚ ਸਾਰੇ ਹਫੜਾ ਦਫੜੀ ਮਚ ਜਾਏਗੀ ਕਿ ਇਹ ਮੰਜੇ ਤੇ ਪੈ ਕਿਉਂ ਗਈ ਹੈ ਬੈੱਡ ਤੇ। ਇਸ ਲਈ ਮੈਂ ਲੇਡੀਜ਼ ਨੂੰ ਸਾਰਿਆਂ ਨੂੰ ਇਹ ਕਹੂੰਗੀ ਕਿ ਤੁਹਾਡੇ ਵਿੱਚ ਬਹੁਤ ਸ਼ਕਤੀ ਹੈ, ਆਪਣੀ ਉਸ ਸ਼ਕਤੀ ਨੂੰ ਪਹਿਚਾਣੋ, ਸਾਡਾ ਸਾਥ ਦਿਓ, ਪਾਰਟੀ ਦਾ ਸਾਥ ਦਿਓ, ਆਪਣੇ ਨਾਲ ਵੱਧ ਤੋਂ ਵੱਧ ਲੇਡੀਜ਼ ਨੂੰ ਜੋੜੋ। ਧੰਨਵਾਦ।
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਅੱਜ ਅਸੀਂ ਇੱਥੇ ਵੂਮਨ ਸਸ਼ਕਤੀਕਰਨ ਦਿਵਸ ਮਨਾਇਆ ਇੱਥੇ। ਮਨੀਸ਼ ਸਿਸੋਦੀਆ ਜੀ ਨੇ ਅੱਜ, ਜਿੱਦਾਂ ਮੈਡਮ ਨੇ ਹੀ ਦੱਸਿਆ ਕਿ ਆਲ ਓਵਰ ਇੰਡੀਆ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਮਨਾ ਰਹੇ ਹਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ। ਅੱਜ ਅਸੀਂ ਇੱਥੇ ਗੁਰਾਇਆਂ ਦੇ ਵਿੱਚ ਵੀ ਇਹਨੂੰ ਸੈਲੀਬ੍ਰੇਟ ਕੀਤਾ। ਬਲਾਕ ਪ੍ਰਧਾਨ ਜਿਹੜੇ ਨਿਯੁਕਤ ਹੋਏ ਸੀ, ਉਹਨਾਂ ਨੂੰ ਅਸੀਂ ਇੱਥੇ ਇਨਵਾਈਟ ਕੀਤਾ ਤਾਂ ਕਿ ਉਹ ਵੀ ਇੱਥੇ ਸਾਡੇ ਨਾਲ ਇਹ ਵਾਲਾ ਦਿਵਸ ਮਨਾ ਸਕਣ। ਸਾਰੇ ਬਲਾਕ ਪ੍ਰਧਾਨ ਐਂਡ ਵਾਰਡ ਪ੍ਰਧਾਨ ਬਹੁਤ ਖੁਸ਼ ਆ ਇਸ ਚੀਜ਼ ਨੂੰ ਲੈ ਕੇ। ਔਰ ਜਿਸ ਤਰ੍ਹਾਂ ਸਾਡੇ ਮਾਨ ਸਰਕਾਰ ਪ੍ਰਮੋਟ ਕਰ ਰਹੀ ਹੈ ਲੇਡੀਜ਼ ਨੂੰ, ਹਰ ਪੱਖ ਦੇ ਵਿੱਚ ਹਰ ਪਹਿਲ ਦਿੱਤੀ ਜਾ ਰਹੀ ਹੈ ਲੇਡੀਜ਼ ਨੂੰ। ਔਰ ਮੈਂ ਧੰਨਵਾਦ ਕਰਦੀ ਹਾਂ ਮੈਡਮ ਕ੍ਰਿਸ਼ਨਾ ਗਰੇਵਾਲ ਜੀ ਦਾ, ਜਿਹੜੇ ਸਾਡੇ ਜ਼ੋਨ ਇੰਚਾਰਜ ਹੈ, ਉਹ ਇੱਥੇ ਆਏ ਆ ਤੇ ਮੈਡਮ ਜਿਹੜੇ ਮਨਮੋਹਨ ਸੂਰੀ ਜੀ, ਗੈਸਟ ਆਫ ਆਨਰ ਅਸੀਂ ਅੱਜ ਉਹਨਾਂ ਨੂੰ ਕੀਤਾ, ਤਾਂ ਕਿ ਉਹ ਬਾਕੀ ਇੱਥੇ ਲੇਡੀਜ਼ ਨੂੰ ਵੀ ਆ ਕੇ ਆਪਣੇ ਕੁਝ ਵਰਡਸ ਦੱਸਣ, ਤਾਂ ਕਿ ਉਹ ਵੀ ਉਹਨਾਂ ਤੋਂ ਮੋਟੀਵੇਟ ਹੋਣ। ਔਰ ਮੈਂ ਚਾਹੁੰਦੀ ਹਾਂ ਕਿ ਸਾਰੇ ਲੇਡੀਜ਼ ਇਸ ਚੀਜ਼ ਨੂੰ ਮੋਟੀਵੇਸ਼ਨ ਲੈਣ ਤੇ ਅੱਗਿਓਂ ਸੁਚਾਰੂ ਢੰਗ ਨਾਲ ਕੰਮ ਕਰਨ। ਔਰ ਮੈਂ ਮਾਨ ਸਰਕਾਰ ਦਾ ਔਰ ਮਨੀਸ਼ ਸਿਸੋਦੀਆ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਮੈਡਮ ਸਾਡੇ ਐਮਐਲਏ ਅਮਨਦੀਪ ਮੈਮ, ਗਾਇਤਰੀ ਬਿਸ਼ਨੋਈ ਜੀ, ਕਿਉਂਕਿ ਸਾਰਾ ਇੱਕ ਦਿਨ ਦੇ ਅੰਦਰ ਅੰਦਰ ਅਸੀਂ ਸਾਰਾ ਪਲਾਨ ਕੀਤਾ। ਔਰ ਮੈਂ ਬਹੁਤ ਖੁਸ਼ ਹੈਗੀ ਹਾਂ ਕਿ ਅਸੀਂ ਗੁਰਾਇਆਂ ਦੇ ਵਿੱਚ ਇਸ ਚੀਜ਼ ਨੂੰ ਸੈਲੀਬ੍ਰੇਟ ਕੀਤਾ। ਸਾਡੇ ਕੋਆਰਡੀਨੇਟਰ ਹੈਗੇ ਬਲਜਿੰਦਰ ਕੌਰ ਜੀ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਉਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਇਸ ਚੀਜ਼ ਦੇ ਵਿੱਚ। ਮੈਂ ਸਾਰਿਆਂ ਦਾ ਜੀ ਪਾਰਟੀ ਵੱਲੋਂ ਸਭ ਦਾ ਧੰਨਵਾਦ ਕਰਦੀ ਹਾਂ। Thank you ਜੀ।